ਸੋ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਪੂਰੀ ਇੱਕ BJP ਦੀ ਸਾਜ਼ਿਸ਼ ਹੈ, ਇਲੀਗਲ ਔਰ ਅਨਕਨਸਟੀਟਿਊਸ਼ਨਲ ਜਿਹੜਾ ਮੈਟਰ ਹੈ ਸਾਰਾ, ਔਰ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ।
ਤੁਹਾਡੇ ਕੋਲ ਐਮਪੀ ਲੈਡ ਫੰਡ ਹੈ, punjab 'ਚ ਆਪਣੀ ਸਰਕਾਰ ਹੈ, ਕੁਝ ਮੁੱਖ ਮੰਤਰੀ ਸਾਹਿਬ ਤੋਂ ਵੀ ਤੁਸੀਂ ਵਾਅਦੇ ਲਏ ਹੋਣਗੇ। ਕੀ ਪ੍ਰਾਇਓਰਟੀ ਦੇ ਉੱਤੇ ਤੁਸੀਂ ਕਰਨ ਜਾ ਰਹੇ ਹੋ ਜਿਹੜਾ ਲੋਕਾਂ ਨੂੰ ਤੁਸੀਂ ਕਹੋ ਤੇ ਆਰਾਮ ਨਾਲ ਸਮਝ ਆ ਜਾਏ ਕਿ ਕੰਗ ਸਾਹਿਬ ਇਹ ਕਰਨ ਜਾ ਰਹੇ ਨੇ ਆਉਂਦੇ ਦੋ ਚਾਰ ਮਹੀਨਿਆਂ 'ਚ?
ਕਿਉਂਕਿ ਜਿਹੜੀ ਫੁੱਲ ਮੈਜੋਰਿਟੀ ਵਾਲੀਆਂ ਦੋ ਸਰਕਾਰਾਂ ਮੋਦੀ ਜੀ ਦੀਆਂ ਰਹੀਆਂ, ਉਹਦੇ 'ਚ ਉਹਨਾਂ ਨੇ ਮਨਮਰਜ਼ੀਆਂ ਕੀਤੀਆਂ, ਇੰਸਟੀਟਿਊਸ਼ਨ ਦਾ ਰਾਜਨੀਤੀਕਰਨ ਕੀਤਾ ਹੈ ਔਰ ਮਾਈਨੋਰਟੀਜ਼, ਦਲਿਤ, ਮਹਿਲਾਵਾਂ ਦੇ ਖਿਲਾਫ ਅਤਿਆਚਾਰ ਵਧਿਆ। ਮੈਂਬਰ ਪਾਰਲੀਮੈਂਟ ਸਾਡੀ ਜਿਹੜੀ ਜ਼ਿੰਮੇਵਾਰੀ ਲੱਗੀ ਆ, ਅਸੀਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ ਵੀ ਔਰ ਲੋਕ ਮੁੱਦਿਆਂ ਤੇ ਠੋਕ ਵਜਾ ਕੇ ਗੱਲ ਵੀ ਕਰਾਂਗੇ।
ਹਾਂ, ਇਹ ਤਾਂ ਗੱਲ ਸੀ ਕਿ ਤੁਸੀਂ ਪਾਰਲੀਮੈਂਟ 'ਚ ਕੀ ਕਰਨ ਜਾ ਰਹੇ ਹੋ। ਮੇਰੇ ਸਵਾਲ ਦਾ ਦੂਜਾ ਪਹਿਲੂ ਸੀ ਕਿ ਪ੍ਰਾਇਓਰਟੀ ਦੇ ਉੱਤੇ ਕਰਨ ਵਾਲੇ ਕੰਮ ਕਿਹੜੇ ਨੇ ਜੇ ਕਿ ਲੋਕਾਂ ਨੂੰ ਆਸਾਨੀ ਨਾਲ ਸਮਝ ਵੀ ਆ ਜਾਣ ਤੇ ਹੁੰਦੇ ਦਿਖਣ।
ਹਾਂ, ਅਨੰਦਪੁਰ ਦੇਖੋ, ਹਾਂ,
ਤੁਹਾਡੇ ਨਾਲ ਕੁਝ ਹੋਰ ਨੇਤਾਵਾਂ ਨੂੰ ਦੱਸਣਾ ਪਿਆ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਜਿਹੜੇ ਇਹਨੇ ਲੀਡ ਕਰ ਰਹੇ ਨੇ ਕੈਂਪੇਨ ਨੂੰ ਜਲੰਧਰ ਪੱਛਮੀ ਦੀ ਨੂੰ। ਇਹ ਕੀ ਕਾਰਨ ਹੈ ਜੀ, ਕਿਉਂ ਇਹ ਜਿਹੜਾ ਹੈ?
ਇਹ ਦੇਖੋ, punjab ਦੇ ਜਿਹੜੇ ਸਭ ਤੋਂ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ ਉਹ ਵੀ ਭਗਵੰਤ ਮਾਨ ਜੀ ਹੈ, ਮੁੱਖ ਮੰਤਰੀ ਵੀ ਉਹ, ਪਾਰਟੀ ਦੇ ਪ੍ਰਧਾਨ ਵੀ ਉਹ, ਤਾਂ ਸੁਭਾਵਿਕ ਜਿਹੀ ਗੱਲ ਹੈ ਉਹਨਾਂ ਦੀ ਅਗਵਾਈ 'ਚ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਇਹ 'ਚ ਤਾਂ ਕੋਈ ਦੋ ਰਾਏ ਨਹੀਂ ਹੈ।
DainikSavera ਟੀਵੀ 'ਚ ਤੁਹਾਡਾ ਸਵਾਗਤ ਹੈ। ਅਸੀਂ ਨਵੀਂ ਦਿੱਲੀ ਵਿਖੇ ਮੌਜੂਦ ਹਾਂ। ਅਠਾਰਵੀਂ ਲੋਕ ਸਭਾ ਦਾ ਪਹਿਲਾ ਸੈਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਨਵੇਂ ਚੁਣੇ ਗਏ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਉਹ ਪਲੇਠੇ ਸੈਸ਼ਨ ਦਾ ਹਿੱਸਾ ਬਣਦੇ ਨੇ। ਇਸ ਵਕਤ ਸਾਡੇ ਨਾਲ ਖਾਸ ਮਹਿਮਾਨ ਦੇ ਤੌਰ ਤੇ ਮੌਜੂਦ ਨੇ ਸ਼੍ਰੀ ਅਨੰਦਪੁਰ ਸਾਹਿਬ punjab ਤੋਂ ਪਹਿਲੀ ਵਾਰੀ ਲੋਕ ਸਭਾ 'ਚ ਚੁਣ ਕੇ ਆਏ ਮਾਲਵਿੰਦਰ ਸਿੰਘ ਕੰਗ ਹੋਣੀ, ਜੋ ਕਿ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਕੰਗ ਸਾਹਿਬ, DainikSavera 'ਚ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ।
ਮੁਬਾਰਕਾਂ ਜੀ ਤੁਹਾਨੂੰ ਪਹਿਲਾਂ ਤਾਂ ਜੀ। ਅਹ ਕਿਸ ਤਰ੍ਹਾਂ ਜੀ ਅਹ ਮਹਿਸੂਸ ਕਰ ਰਹੇ ਹੋ? ਪਹਿਲੀ ਵਾਰੀ ਐਮਪੀ ਬਣੇ ਹੋ, ਪਹਿਲੀ ਵਾਰੀ ਸੈਸ਼ਨ 'ਚ ਹਿੱਸਾ ਵੀ ਲੈ ਰਹੇ ਹੋ, ਬਦਸ਼ਗਨੀ ਵੀ ਹੋਈ ਹੈ ਕਿ ਕੌਮੀ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਉਹਨਾਂ ਦੀ ਗ੍ਰਿਫਤਾਰੀ ਦੇ, ਦੋਹਰੀ ਗ੍ਰਿਫਤਾਰੀ ਦੇ ਮੁੱਦੇ ਦੇ ਉੱਤੇ ਸੰਘਰਸ਼ ਕਰਨਾ ਪੈ ਰਿਹਾ, ਪਾਰਲੀਮੈਂਟ ਦੇ ਅੰਦਰ ਬਹਿਣ ਦਾ ਜਿਹੜਾ ਮੌਕਾ ਮਿਲਣਾ ਚਾਹੀਦਾ ਸੀ ਉਹ ਬਾਹਰ ਖੜਨ ਨੂੰ ਮਜਬੂਰ ਹੋਣਾ ਪੈ ਰਿਹਾ ਧਰਨੇ ਵਾਸਤੇ।
ਬਿਲਕੁਲ ਜੀ, ਬਿਲਕੁਲ। ਦੇਖੋ, ਗੱਲ ਇਹ ਆ ਵੀ ਪਾਰਲੀਮੈਂਟ 'ਚ ਆਉਣਾ ਹੀ ਆਪਣੇ ਆਪ 'ਚ ਬਹੁਤ ਵੱਡੀ ਜਿਹੜੀ ਹੈ ਜ਼ਿੰਮੇਵਾਰੀ ਦਾ ਅਹਿਸਾਸ ਹੈ, ਸ਼੍ਰੀ ਅਨੰਦਪੁਰ ਸਾਹਿਬ ਵਰਗੀ ਅਹਿਮ ਸੀਟ ਦੀ ਨੁਮਾਇੰਦਗੀ ਕਰਨੀ।
ਜੀ।
ਤੇ ਇਸ ਕਰਕੇ ਸਭ ਤੋਂ ਪਹਿਲਾਂ ਤੇ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ, ਅਨੰਦਪੁਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ, ਉਹਨਾਂ ਨੇ ਇਸ ਅਹਿਮ ਜ਼ਿੰਮੇਵਾਰੀ ਜਿਹੜੀ ਆ ਮੈਨੂੰ ਦਿੱਤੀ ਹੈ। ਪਾਰਲੀਮੈਂਟ ਦੇ ਸੈਸ਼ਨ ਦਾ ਜਿੱਥੋਂ ਤੱਕ ਗੱਲ ਹੈ, ਬੇਸਿਕਲੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਹੈ ਜਿੱਥੇ ਅਨਿਆਏ ਦੇ ਖਿਲਾਫ ਨਿਆਂ ਦੀ ਗੱਲ ਕੀਤੀ ਜਾਂਦੀ ਹੈ, ਨਿਆਂ ਮੰਗਣ ਦੀ ਗੱਲ ਕੀਤੀ ਜਾਂਦੀ ਹੈ, ਔਰ ਜਦੋਂ ਤੁਹਾਡੀ ਹਾਊਸ ਦੇ ਅੰਦਰ ਗੱਲ ਨਾ ਸੁਣੀ ਜਾਵੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਚੁਣੇ ਹੋਏ ਨੁਮਾਇੰਦਿਆਂ ਕੋਲ ਜਿਹੜਾ ਹੋਰ ਆਪਸ਼ਨ ਹੀ ਕੋਈ ਨਹੀਂ ਹੈ ਬਜਾਏ ਇਹਦੇ ਕਿ ਬਾਹਰ ਅਸੀਂ ਆਪਣਾ ਜਿਹੜਾ ਰੋਸ ਪ੍ਰੋਟੈਸਟ ਹੈ ਜਾਂ ਜਿਹੜਾ ਡੈਮੋਕ੍ਰੈਟਿਕ ਅਧਿਕਾਰ ਹੈ ਸਾਡਾ।
ਹੂੰ
ਸੋ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਪੂਰੀ ਇੱਕ BJP ਦੀ ਸਾਜ਼ਿਸ਼ ਹੈ, ਇਲੀਗਲ ਔਰ ਅਨਕਨਸਟੀਟਿਊਸ਼ਨਲ ਜਿਹੜਾ ਮੈਟਰ ਹੈ ਸਾਰਾ, ਔਰ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ। ਸੋ ਉਹਦੇ ਖਿਲਾਫ ਅੱਜ ਅਸੀਂ ਆਪਣੇ ਸਾਰੇ ਜਿਹੜੇ ਸਾਡੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਔਰ ਲੋਕ ਸਭਾ ਦੇ ਸਾਡੇ ਜਿਹੜੇ ਸੀਨੀਅਰ ਲੀਡਰ ਸੰਜੇ ਸਿੰਘ ਜੀ ਦੀ ਅਗਵਾਈ 'ਚ ਅੱਜ ਪ੍ਰੋਟੈਸਟ ਦਰਜ ਕਰਾਇਆ।
ਜੀ, ਅਨੰਦਪੁਰ ਸਾਹਿਬ ਲੋਕ ਸਭਾ 'ਚ ਤੁਸੀਂ ਚੋਣ ਲੜੀ ਹੈ, ਸਾਡਾ ਪ੍ਰੋਗਰਾਮ ਸੀ ਜਨਤਾ ਦੀ ਅਦਾਲਤ, ਤੁਸੀਂ ਵੀ ਉਸ 'ਚ ਹਾਜ਼ਰੀ ਭਰੀ ਸੀ।
ਜੀ।
ਉਦੋਂ ਤੁਸੀਂ ਕਿਹਾ ਸੀ ਕਿ ਮੈਨੂੰ ਬਖੂਬੀ ਪਤਾ ਹੈ ਕਿ ਇਸ ਹਲਕੇ ਦੀ ਨਬਜ਼ ਕੀ ਹੈ, ਕੀ ਲੋੜਾਂ ਨੇ, ਕਿਉਂਕਿ ਤੁਸੀਂ ਸਾਲ ਸਵਾ ਸਾਲ ਬਤੌਰ ਪਾਰਟੀ ਦੇ ਵੱਲੋਂ ਨੁਮਾਇੰਦੇ, ਯਾਨੀ ਕਿ ਇੰਚਾਰਜ ਵਜੋਂ ਪਾਰਟੀ ਦੇ ਵੱਲੋਂ ਤੁਸੀਂ ਉੱਥੇ ਕੰਮ ਕਰਦੇ ਰਹੇ ਹੋ। ਤਾਂ ਕੀ ਲੱਗਦਾ ਕਿ ਪ੍ਰਾਇਓਰਟੀ ਹੁਣ ਕੀ ਰਹਿਣ ਵਾਲੀ ਹੈ? ਭਾਵੇਂ ਕੇਂਦਰ 'ਚ ਸਰਕਾਰ ਤਾਂ ਨਹੀਂ ਆਈ ਹੈਗੀ ਇੰਡੀਆ ਬਲਾਕ ਦੀ, ਪਰ ਤੁਹਾਡੇ ਕੋਲ ਐਮਪੀ ਲੈਡ ਫੰਡ ਹੈ, ਪੰਜਾਬ 'ਚ ਆਪਣੀ ਸਰਕਾਰ ਹੈ, ਕੁਝ ਮੁੱਖ ਮੰਤਰੀ ਸਾਹਿਬ ਤੋਂ ਵੀ ਤੁਸੀਂ ਵਾਅਦੇ ਲਏ ਹੋਣਗੇ। ਕੀ ਪ੍ਰਾਇਓਰਟੀ ਦੇ ਉੱਤੇ ਤੁਸੀਂ ਕਰਨ ਜਾ ਰਹੇ ਹੋ ਜਿਹੜਾ ਲੋਕਾਂ ਨੂੰ ਤੁਸੀਂ ਕਹੋ ਤੇ ਆਰਾਮ ਨਾਲ ਸਮਝ ਆ ਜਾਏ ਕਿ ਇਹ ਕੰਗ ਸਾਹਿਬ ਇਹ ਕਰਨ ਜਾ ਰਹੇ ਨੇ ਆਉਂਦੇ ਦੋ ਚਾਰ ਮਹੀਨਿਆਂ 'ਚ?
ਦੇਖੋ, ਜਿੱਥੇ ਤੱਕ ਮੁੱਖ ਮੰਤਰੀ ਜੀ ਦੀ ਗੱਲ ਹੈ, ਜਿਹੜੇ ਸਾਡਾ ਓਥ ਟੇਕਿੰਗ ਦੀ ਸੈਰਮਨੀ ਸੀ, ਮੁੱਖ ਮੰਤਰੀ ਜੀ ਨੇ ਸਾਡੇ ਆ ਕੇ ਆਸ਼ੀਰਵਾਦ ਵੀ ਦਿੱਤਾ ਹੈ ਔਰ ਪੂਰੀ ਜਿਹੜੀ ਪਾਰਲੀਮੈਂਟ ਉਹਦੇ ਬਾਰੇ ਗਾਈਡ ਵੀ ਕੀਤਾ, ਘੁਮਾਈ ਵੀ ਉਹਨਾਂ ਨੇ ਪੁਰਾਣੀ ਬਿਲਡਿੰਗ, ਕਿਉਂਕਿ ਉਹਨਾਂ ਦਾ ਆਪਣਾ ਅਨੁਭਵ ਰਿਹਾ ਹੈ ਇੱਥੇ ਬਹੁਤ।
ਹਾਂ, ਉਦੋਂ ਆ ਕੇ ਗਏ ਨੇ ਉਹ, ਕਿਉਂਕਿ ਉਹ ਉਹ ਤਜਰਬੇਕਾਰ ਨੇ ਜੀ।
ਦੇਖੋ, ਦੇਸ਼ ਦੇ ਲੋਕਾਂ ਨੇ ਇਸ ਵਾਰ ਜਿਹੜਾ ਮੈਂਡੇਟ ਹੈ ਉਹ ਆਪੋਜੀਸ਼ਨ ਨੂੰ ਵੀ ਤਾਕਤ ਦਿੱਤੀ ਹੈ ਔਰ ਸੱਤਾਧਾਰੀ ਜਿਹੜੀ ਮੋਦੀ ਜੀ ਦੀ ਪਾਰਟੀ ਹੈ ਉਹਨਾਂ ਨੂੰ ਵੀ ਮੈਜੋਰਿਟੀ ਨਹੀਂ ਦਿੱਤੀ, ਅੰਕੁਸ਼ ਲੱਗਿਆ ਹੈ।
ਹੂੰ
ਔਰ ਸੁਭਾਵਿਕ ਹੈ ਇਸ ਅੰਕੁਸ਼ ਦਾ ਫਾਇਦਾ ਜਿਹੜਾ ਦੇਸ਼ ਦੀ ਡੈਮੋਕ੍ਰੇਸੀ ਨੂੰ, ਲੋਕਾਂ ਨੂੰ ਹੋਊਗਾ, ਕਿਉਂਕਿ ਜਿਹੜੀ ਫੁੱਲ ਮੈਜੋਰਿਟੀ ਵਾਲੀਆਂ ਦੋ ਸਰਕਾਰਾਂ ਮੋਦੀ ਜੀ ਦੀਆਂ ਰਹੀਆਂ, ਉਹਦੇ 'ਚ ਉਹਨਾਂ ਨੇ ਮਨਮਰਜ਼ੀਆਂ ਕੀਤੀਆਂ, ਇੰਸਟੀਟਿਊਸ਼ਨ ਦਾ ਰਾਜਨੀਤੀਕਰਨ ਕੀਤਾ ਹੈ ਔਰ ਮਾਈਨੋਰਟੀਜ਼, ਦਲਿਤ, ਮਹਿਲਾਵਾਂ ਦੇ ਖਿਲਾਫ ਅੱਤਿਆਚਾਰ ਵਧਿਆ। ਸੋ ਸੁਭਾਵਿਕ ਜਿਹੀ ਗੱਲ ਹੈ, ਇਸ ਵਾਰ ਆਪੋਜੀਸ਼ਨ ਵੀ ਬੜਾ ਮਜ਼ਬੂਤ ਹੈ ਔਰ ਸਰਕਾਰ ਵੀ ਜਿਹੜੀ ਹੈ ਪੂਰੀ ਮੈਜੋਰਿਟੀ ਵਾਲੀ ਨਹੀਂ ਹੈ। ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਮੁਲਕ ਤਾਨਾਸ਼ਾਹੀ ਵੱਲ ਵਧ ਰਿਹਾ ਸੀ, ਜਿਹਨੂੰ ਜਿਸ ਏਜੰਡੇ ਨੂੰ ਲੈ ਕੇ ਅਸੀਂ ਇਲੈਕਸ਼ਨ ਲੜਿਆ ਵੀ ਇਹ ਤਾਨਾਸ਼ਾਹੀ, ਉਹਦੇ ਤੇ ਲੋਕਾਂ ਨੇ ਮੋਹਰ ਲਾਈ ਹੈ ਔਰ ਡੈਮੋਕ੍ਰੇਸੀ ਮਜ਼ਬੂਤ ਹੋ ਗਈ ਮੁਲਕ ਦੀ। ਲੋਕ ਹਿੱਤ ਵਾਸਤੇ ਫੈਸਲੇ ਉਹ ਸਭ ਤੋਂ ਵੱਡੇ ਜਿਹੜੀ ਪੰਚਾਇਤ ਹੈ, ਮੰਦਰ ਹੈ ਲੋਕਤੰਤਰ ਦਾ, ਉੱਥੇ ਹੋਣਗੇ। ਔਰ ਬਤੌਰ ਮੈਂਬਰ ਪਾਰਲੀਮੈਂਟ ਸਾਡੀ ਜਿਹੜੀ ਜ਼ਿੰਮੇਵਾਰੀ ਲੱਗੀ ਆ ਅਸੀਂ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ ਵੀ ਔਰ ਲੋਕ ਮੁੱਦਿਆਂ ਤੇ ਠੋਕ ਵਜਾ ਕੇ ਗੱਲ ਵੀ ਕਰਾਂਗੇ।
ਹੂੰ ਇਹ ਤਾਂ ਗੱਲ ਸੀ ਕਿ ਤੁਸੀਂ ਪਾਰਲੀਮੈਂਟ 'ਚ ਕੀ ਕਰਨ ਜਾ ਰਹੇ ਹੋ। ਮੇਰੇ ਸਵਾਲ ਦਾ ਦੂਜਾ ਪਹਿਲੂ ਸੀ ਕਿ ਪ੍ਰਾਇੋਰਟੀ ਦੇ ਉੱਤੇ ਕਰਨ ਵਾਲੇ ਕੰਮ ਕਿਹੜੇ ਨੇ, ਜੇ ਕਿ ਲੋਕਾਂ ਨੂੰ ਆਸਾਨੀ ਨਾਲ ਸਮਝ ਵੀ ਆ ਜਾਣ ਤੇ ਹੁੰਦੇ ਦਿਖਣ ਆਉਂਦੇ ਦੀਵਾਲੀ ਦੁਸ਼ਹਿਰੇ ਤੱਕ।
ਹਾਂ, ਅਨੰਦਪੁਰ ਦੇਖੋ, ਹਾਂ ਦੇਖੋ ਪੰਜਾਬ ਔਰ ਸ਼੍ਰੀ ਅਨੰਦਪੁਰ ਸਾਹਿਬ ਦਾ ਜਿੱਥੋਂ ਤੱਕ ਗੱਲ ਆ ਜਾਂਦੀ, ਸਾਡਾ ਸਭ ਤੋਂ ਵੱਡਾ ਇਸ਼ੂ ਤੇ ਇਸ ਟਾਈਮ ਆਰ ਡੀ ਐਫ ਹੈ, ਰੂਰਲ ਡਿਵੈਲਪਮੈਂਟ ਫੰਡ ਹੈ।
ਹੂੰ ਜੀ।
ਔਰ ਹੁਣ ਜਦੋਂ ਸਾਨੂੰ ਮੌਕਾ ਮਿਲੂਗਾ, ਪ੍ਰੈਜ਼ੀਡੈਂਟ ਐਡਰੈਸ ਅੱਜ ਹੋਇਆ ਹੈ, ਤੇ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਪ੍ਰਾਇਓਰਟੀ ਤੇ ਚੱਕਾਂਗੇ।
ਹੂੰ
ਔਰ ਆਰ ਡੀ ਐਫ ਹੈ, ਫਿਰ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰ ਲਓ ਤੇ ਬੰਗਾ ਤੋਂ ਅਨੰਦਪੁਰ ਸਾਹਿਬ ਫੋਰ ਲੇਨ ਦਾ ਮਸਲਾ ਹੈ। ਫਿਰ ਸਾਡਾ ਜਿਹੜਾ ਰਿਲੀਜੀਅਸ ਟੂਰਿਜ਼ਮ ਹੈ, ਉਹਨੂੰ ਇੰਟਰਨੈਸ਼ਨਲ ਮੈਪ ਤੇ ਕਿਸ ਤਰ੍ਹਾਂ ਇੱਕ ਪਹਿਚਾਣ ਦੇਣੀ ਹੈ ਔਰ ਬਿਹਤਰ ਸੁਵਿਧਾਵਾਂ ਲੋਕਾਂ ਨੂੰ ਦੇਣੀਆਂ, ਉਹਦੇ ਲਈ ਸੈਂਟਰ ਸਰਕਾਰ ਤੋਂ ਮਦਦ ਲਈ ਜਾਊਗੀ, ਡਿਮਾਂਡ ਵੀ ਕਰਾਂਗੇ। ਔਰ ਮੋਹਾਲੀ ਦਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉਸ ਤੋਂ ਵੱਧ ਤੋਂ ਵੱਧ ਯੂਰਪ ਔਰ ਨਾਰਥ ਅਮਰੀਕਾ ਲਈ ਫਲਾਈਟਾਂ ਚੱਲਣ, ਉਹਦੇ ਲਈ ਅਸੀਂ ਆਪਣੀ ਜਿਹੜੀ ਹੈ ਕੋਸ਼ਿਸ਼ ਜ਼ਰੂਰ ਕੇਂਦਰ ਸਰਕਾਰ ਨਾਲ, ਉਹਨਾਂ ਦੇ ਮੰਤਰੀਆਂ ਨਾਲ ਕਰਾਂਗੇ। ਇਹ ਸਾਡੇ ਏਜੰਡੇ 'ਚ ਰਹਿਣਗੀਆਂ ਚੀਜ਼ਾਂ।
ਹੂੰ ਤੁਹਾਡੀ ਜਿਹੜੀ ਲੜਾਈ ਹੈ ਲੋਕ ਸਭਾ ਦੀ, ਉਹ ਬੜੀ ਜਿਹੜੀ ਹੈਗੀ ਹੈ ਪੇਚੀਦਾ ਰਹੀ ਹੈ। ਤੁਹਾਡੇ ਵਿਰੁੱਧ ਪੁਰਾਣੇ ਮੈਂਬਰ ਪਾਰਲੀਮੈਂਟ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਵਿਜੇ ਇੰਦਰ ਸਿੰਗਲਾ ਸਾਬਕਾ ਕੇਂਦਰੀ ਮੰਤਰੀ ਵੀ ਰਹੇ ਨੇ, ਉਹ ਹੋਰ ਥਾਵਾਂ ਤੇ ਵੀ ਉਹ ਰਹੇ ਨੇ, ਜਾਂ ਆਪਾਂ ਦੂਜੇ ਪਾਸੇ ਕਹਿ ਲਓ ਕਿ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਜਸਬੀਰ ਸਿੰਘ ਗੜ੍ਹੀ, ਇਸ ਤਰ੍ਹਾਂ ਦੇ ਦਿੱਗਜ ਇਲੈਕਸ਼ਨ ਲੜ ਰਹੇ ਸੀ। ਖੈਰ, ਤੁਸੀਂ ਜਿੱਤ ਤੁਹਾਡੀ ਝੋਲੀ ਪਾਈ ਹੈ, ਪਰ ਕੁਝ ਇੱਕ ਵਿਧਾਨ ਸਭਾ ਹਲਕੇ ਐਸੇ ਰਹੇ ਨੇ, ਖਾਸ ਕਰ ਆਪਾਂ ਖਰੜ ਦੀ ਗੱਲ ਕਰ ਲਓ, ਮੋਹਾਲੀ ਦੀ ਗੱਲ ਕਰ ਲਓ, ਜਿੱਥੋਂ ਕਿ ਕੈਬਨਿਟ ਮੰਤਰੀ ਕਹਿ ਲਓ ਜਾਂ ਵੱਡੇ ਮਜ਼ਬੂਤ ਐਮਐਲਏ ਤੁਹਾਡੇ ਰਹੇ ਨੇ, ਉੱਥੇ ਜਿਹੜੀ ਹੈਗੀ ਕਮੀ ਰਹਿ ਗਈ ਹੈ। ਖਾਸ ਕਰ ਤੁਹਾਡਾ ਹੋਮ ਗਰਾਊਂਡ ਵੀ ਮੋਹਾਲੀ ਤੇ ਖਰੜ ਨੂੰ ਜ਼ਿਆਦਾ ਮੰਨਿਆ ਜਾਂਦਾ ਹੈ। ਕੀ ਰਿਵਿਊ ਕਰੋਗੇ, ਕੀ ਕਾਰਨ ਰਿਹਾ ਹੋਏਗਾ?
ਨਹੀਂ, ਉਹਦੇ ਤੇ ਆਲਰੇਡੀ ਪਾਰਟੀ ਪੂਰਾ ਜਿਹੜਾ ਆ ਫੀਡਬੈਕ ਲੈ ਰਹੀ ਹੈ, ਸਮੀਖਿਆ ਵੀ ਕਰ ਰਹੀ ਹੈ ਔਰ ਇਹਦੇ ਲਈ ਮੁੱਖ ਮੰਤਰੀ ਜੀ ਵੱਲੋਂ ਵੀ ਮੀਟਿੰਗਾਂ ਲਈਆਂ ਗਈਆਂ, ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਵੱਲੋਂ ਵੀ ਲਈਆਂ ਗਈਆਂ। ਸੋ ਸੁਭਾਵਿਕ ਜਿਹੀ ਗੱਲ ਹੈ, ਐਸੀ ਗੱਲ ਨਹੀਂ, ਸਾਡੀ ਪਰਫਾਰਮੈਂਸ ਤੇ ਜੇ ਲੋਕ ਸਭਾ ਦੇ ਪੁਆਇੰਟ ਆਫ View ਨਾਲ ਤਾਂ ਬਿਹਤਰ ਹੋਈ ਉੱਨੀ ਨਾਲੋਂ। ਵੋਟ ਪਰਸੈਂਟ ਵੀ ਸਾਡਾ ਛੱਬੀ ਪਰਸੈਂਟ ਤੋਂ ਉੱਪਰ ਰਿਹਾ ਹੈ। ਹਾਂ, ਸੀਟਾਂ 'ਚ ਕਨਵਰਟ ਨਹੀਂ ਹੋਇਆ, ਕਾਂਗਰਸ ਦੀਆਂ ਵੀ ਛੱਬੀ ਪਰਸੈਂਟ ਹੀ ਹੈ ਔਰ ਉਹਨਾਂ ਦੀਆਂ ਸੀਟਾਂ ਸੱਤ ਆਈਆਂ।
ਹੂੰ
ਤੋ ਇਹ ਸਾਰੇ ਤਮਾਮ ਕੀ ਕਾਰਨ ਰਹੇ ਆ ਵੀ ਅਸੀਂ ਜ਼ਿਆਦਾ ਸੀਟਾਂ ਨਹੀਂ ਜਿੱਤ ਸਕੇ, ਉਹਦੇ ਲਈ ਪਾਰਟੀ ਆਲਰੇਡੀ ਇੱਕ ਐਕਸਰਸਾਈਜ਼ ਸਮੀਖਿਆ ਦੇ ਰੂਪ 'ਚ ਐਕਸਰਸਾਈਜ਼ ਕਰ ਰਹੀ ਹੈ ਔਰ ਉਹ ਤਮਾਮ ਫੀਡਬੈਕ ਦੇ ਸਹਾਰ ਲੈ ਕੇ ਉਸ ਤੋਂ ਬਾਅਦ ਜਿਹੜਾ ਅੱਗੇ ਵਧਿਆ ਜਾਊਗਾ, ਤਾਂ ਕਿ ਜਿਹੜੀ ਉਹ ਵਿਧਾਨ ਸਭਾ ਦੋ ਹਜ਼ਾਰ ਸਤਾਈ ਵਾਲੀ, ਉਸ ਤੋਂ ਪਹਿਲਾਂ ਲੋਕ ਲੋਕਾਂ ਦੀ ਜਿਹੜੀ ਮਨਸ਼ਾ ਆ, ਭਾਵਨਾਵਾਂ ਦੇ ਅਸੀਂ ਅਨੁਰੂਪ ਕੰਮ ਕਰੀਏ ਔਰ ਉਹਨਾਂ ਦੇ ਜਿਹੜੇ ਮੁੱਦੇ ਆ ਜਾਂ ਜਿਹੜੀਆਂ ਸਾਡੀਆਂ ਗਰੰਟੀਆਂ ਆ ਤਮਾਮ ਜਿਹੜੀ, ਉਹ ਵਾਅਦੇ ਜਿਹੜੇ ਪੂਰੇ ਕਰਕੇ ਲੋਕਾਂ 'ਚ ਜਾਵਾਂਗੇ।
ਤੁਸੀਂ ਇੱਥੇ ਆਉਣ ਤੋਂ ਪਹਿਲਾਂ, ਸਹੁੰ ਚੁੱਕਣ ਤੋਂ ਵੀ ਪਹਿਲਾਂ ਤੁਹਾਨੂੰ ਜਲੰਧਰ ਪੱਛਮੀ ਜਾਣਾ ਪਿਆ। ਦੋ ਚਾਰ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ, ਪਿਛਲੇ ਸ਼ੁੱਕਰਵਾਰ ਦੀ ਗੱਲ ਹੈ, ਜਿਵੇਂ ਸ਼ਨੀਵਾਰ ਦੀ ਗੱਲ ਹੈ, ਮੈਂ ਵੀ ਇਤਫਾਕਨ ਉਸ ਦਿਨ ਜਲੰਧਰ ਹੀ ਸੀਗਾ। ਤੁਸੀਂ ਉੱਥੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਤੁਹਾਡੇ ਨਾਲ ਕੁਝ ਹੋਰ ਨੇਤਾਵਾਂ ਨੂੰ ਦੱਸਣਾ ਪਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਜਿਹੜੇ ਇਹਨੇ ਲੀਡ ਕਰ ਰਹੇ ਨੇ ਕੈਂਪੇਨ ਨੂੰ ਜਲੰਧਰ ਪੱਛਮੀ ਦੀ ਨੂੰ। ਇਹ ਕੀ ਕਾਰਨ ਹੈ ਜੀ, ਕਿਉਂ ਇਹ ਜਿਹੜਾ ਹੈਗਾ?
ਇਹ ਦੇਖੋ, ਮੈਂ ਉਹ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੀਡੀਆ ਦੀ ਜਿਹੜੀ ਇੱਕ ਖਬਰਾਂ ਦਾ ਤੋੜ ਮਰੋੜ ਕੇ ਕਹਿ ਲਓ ਜਾਂ ਆਪਣੇ ਹਿਸਾਬ ਨਾਲ ਲਈਆਂ ਗਈਆਂ। ਵੈਸੇ ਤੇ ਬੜੀ ਸਮਝਾਉਣ ਵਾਲੀ ਜਾਂ ਦੱਸਣ ਵਾਲੀ ਗੱਲ ਹੀ ਨਹੀਂ ਹੈ। ਪੰਜਾਬ ਦੇ ਜਿਹੜੇ ਸਭ ਤੋਂ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਉਹ ਵੀ ਭਗਵੰਤ ਮਾਨ ਜੀ, ਮੁੱਖ ਮੰਤਰੀ ਵੀ ਉਹ, ਪਾਰਟੀ ਦੇ ਪ੍ਰਧਾਨ ਵੀ ਉਹ। ਤਾਂ ਸੁਭਾਵਿਕ ਜਿਹੀ ਗੱਲ ਹੈ, ਉਹਨਾਂ ਦੀ ਅਗਵਾਈ 'ਚ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਇਹ 'ਚ ਤਾਂ ਕੋਈ ਦੋ ਰਾਏ ਨਹੀਂ ਹੈ। ਔਰ ਸਾਡੀ ਪਾਰਟੀ ਦਾ ਕਲਚਰ ਵੀ ਹੈ ਵੀ ਜਦੋਂ ਕੋਈ ਇਲੈਕਸ਼ਨ ਲੜਨਾ ਹੈ ਤੇ ਹਰੇਕ ਲੀਡਰ ਨੇ ਉੱਪਰ ਤੋਂ ਲੈ ਕੇ ਥੱਲੇ ਤੱਕ ਵਲੰਟੀਅਰ ਦੇ ਤੌਰ ਤੇ ਕੰਮ ਕਰਨਾ ਹੈ। ਪਿੱਛੇ ਜੇ ਦੇਖਿਆ ਹੋਣਾ, ਸਾਡੇ ਜਿਹੜੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਤੋਂ ਲੈ ਕੇ ਜਿਹੜਾ ਇੱਕ ਬਲਾਕ ਪ੍ਰਧਾਨ ਸੀ, ਸਾਰਿਆਂ ਨੂੰ ਬੂਥ ਇੰਚਾਰਜ ਵੀ ਲਾਇਆ ਸੀ ਅਸੀਂ। ਉਹਦੇ ਪਿੱਛੇ ਇੱਕੋ ਹੀ ਮਨਸ਼ਾ ਰਹਿੰਦੀ ਹੈ ਪਾਰਟੀ ਦੀ ਕਿ ਸੰਗਠਨ ਦਾ ਜਿਹੜਾ ਕੰਮ ਹੈ ਉਹ ਜੇ ਬਤੌਰ ਵਲੰਟੀਅਰ ਸਾਰਿਆਂ ਨੇ ਕੰਟਰੀਬਿਊਟ ਕਰਨਾ ਹੈ। ਤੇ ਪੰਜਾਬ ਦੀ ਸੁਭਾਵਿਕ ਗੱਲ ਹੈ, ਪੰਜਾਬ ਦੀ ਜਿਹੜੀ ਅਗਵਾਈ ਆਮ ਆਦਮੀ ਪਾਰਟੀ ਦੀ, ਉਹ ਭਗਵੰਤ ਮਾਨ ਜੀ ਹੀ ਬਤੌਰ ਮੁੱਖ ਮੰਤਰੀ ਔਰ ਬਤੌਰ ਪਾਰਟੀ ਪ੍ਰਧਾਨ ਕਰਦੇ ਆ।
ਜੀ, ਇੱਕ ਆਖਰੀ ਸਵਾਲ ਹੈ ਤੇ ਕੌਮੀ ਪੱਧਰ ਦਾ ਸਵਾਲ ਹੈ ਕੰਗ ਸਾਹਿਬ। ਇਸ ਵਾਰ ਜਿਹੜੀ ਹੈ ਕਿ ਤੁਸੀਂ ਖੁਦ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਉਹਨਾਂ ਦੇ ਅਨੁਮਾਨ ਮੁਤਾਬਕ ਬਹੁਮਤ ਨਹੀਂ ਮਿਲਿਆ ਹੈਗਾ, ਦੋ ਸੌ ਚਾਲੀ ਸੀਟਾਂ ਦੇ ਸੀਮਤ ਹੋਣਾ ਪੈ ਗਿਆ ਤੇ ਉਹਨਾਂ ਨੂੰ ਦੂਜੀਆਂ ਪਾਰਟੀਆਂ ਦਾ ਸਹਿਯੋਗ ਲੈਣਾ ਪਿਆ। ਕੋਸ਼ਿਸ਼ ਸੀਗੀ ਭਾਰਤੀ ਜਨਤਾ ਪਾਰਟੀ ਦੀ ਕਿ ਕਿਸੇ ਵੀ ਦੂਜੀ ਪਾਰਟੀ ਦਾ, ਮਤਲਬ ਕਿ ਸਹਿਯੋਗੀ ਗੱਠਜੋੜ ਦਾ ਜਿਹੜਾ ਹੈ ਸਪੀਕਰ ਨਾ ਬਣਨ ਦਿੱਤਾ ਜਾਏ।
ਹੂੰ
ਤਾਂ ਭਾਵੇਂ ਜਿਵੇਂ ਮਰਜ਼ੀ ਜਿਹੜਾ ਹੈਗਾ ਮੈਥਮੈਟਿਕਸ ਬਦਲਿਆ, ਡਿਪਟੀ ਸਪੀਕਰ ਤੋਂ ਗੱਲ ਸ਼ੁਰੂ ਹੁੰਦੀ ਹੁੰਦੀ ਚੋਣ ਹੋ ਗਈ ਤੇ ਮੁੜ ਕੇ ਫਿਰ ਜਿਹੜੀ ਸਪੀਕਰ ਜਿਹੜੀ ਹੈਗੀ ਆ ਜੀ ਸੀਟ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਨੇ ਹਥਿਆ ਲਈ, ਜੇ ਆਪਾਂ ਸਿੱਧਾ ਗੱਲ ਕਹੀਏ। ਪਰ ਉਹਦਾ ਦੂਜਾ ਪਹਿਲੂ ਇਹ ਸੀ ਕਿ ਜਦੋਂ ਦਲ ਬਦਲੀਆਂ ਹੁੰਦੀਆਂ ਨੇ, ਜਦੋਂ ਤੋੜ ਤੋੜਾਈਆਂ ਹੁੰਦੀਆਂ ਨੇ, ਦੂਜੀਆਂ ਪਾਰਟੀਆਂ ਦੇ ਬੰਦੇ ਤੋੜੇ ਜਾਂਦੇ ਨੇ, ਤਾਂ ਉਦੋਂ ਸਪੀਕਰ ਦੀ ਜ਼ਮੀਰ ਦੀ ਭੂਮਿਕਾ ਬੜੀ ਅਹਿਮ ਹੁੰਦੀ ਹੈ।
ਨਹੀਂ
ਨਹੀਂ, ਪਰ ਪਰ ਮੇਰਾ ਸਵਾਲ ਇਹ ਹੈ ਕਿ ਕੋਸ਼ਿਸ਼ ਸ਼ਾਇਦ ਹੁਣ ਵੀ ਹੋ ਸਕਦਾ ਸੱਤਾਧਾਰੀ ਨਿਜ਼ਾਮ ਦੀ ਇਹ ਰਹੇ ਕਿ ਦੂਜੀ ਪਾਰਟੀਆਂ ਦੇ ਬੰਦੇ ਤੋੜੇ ਜਾਣ, ਤਾਂ ਹੋ ਸਕਦਾ ਕਿ ਤੁਸੀਂ ਤਿੰਨ ਜਣੇ ਵੀ ਨਿਸ਼ਾਨੇ ਤੇ ਹੋਵੋ, ਤਿੰਨਾਂ ਚੋਂ ਦੋ ਜਣੇ ਵੀ ਨਿਸ਼ਾਨੇ ਤੇ ਹੋਵੋ, ਕਿਉਂਕਿ ਐਂਟੀ ਡਿਫੈਕਸ਼ਨ ਲਾਅ ਦਾ ਵੀ ਜਿਹੜਾ ਹੈਗਾ ਉੱਥੇ ਬੜਾ ਸੌਖਾ ਹੁੰਦਾ। ਇਹਦੇ ਬਾਰੇ ਅਫਵਾਹਾਂ ਵੀ ਫੈਲ ਰਹੀਆਂ ਨੇ ਕਿ ਕੀ ਇਹਦਾ ਜਵਾਬ ਦੇਣਾ ਚਾਹੋਗੇ?
ਨਹੀਂ, ਦੇਖੋ ਗੱਲ ਇਹ ਆ ਵੀ BJP
ਅਗਰ ਨੌਬਤ ਆਉਂਦੀ ਹੈ ਇਸ ਤਰ੍ਹਾਂ ਦੀ ਤਾਂ ਕਿ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾ ਪਾਓਗੇ?
ਨਹੀਂ, ਪਹਿਲੀ ਗੱਲ ਤੇ ਅਸੀਂ ਤੇ ਠੋਕ ਵਜਾ ਕੇ ਆਪਣੇ ਲੀਡਰ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਦੇ ਨਾਲ ਖੜੇ ਹਾਂ ਔਰ ਉਹਨਾਂ ਦੀ ਬਦੌਲਤ ਹੀ ਸਾਨੂੰ ਜਿਹੜਾ ਹੈ ਪਾਰਲੀਮੈਂਟ 'ਚ ਜਾਣ ਦਾ ਮੌਕਾ ਮਿਲਿਆ।
ਜੀ।
ਤੇ ਉਹ ਅਫਵਾਹਾਂ ਤੇ ਜੋ ਮਰਜ਼ੀ ਹੋਣ, ਠੋਕ ਵਜਾ ਕੇ ਅਸੀਂ ਆਵਾਂ ਸਾਡੇ ਤਿੰਨੇ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਾਲ, ਅਰਵਿੰਦ ਕੇਜਰੀਵਾਲ ਜੀ ਨਾਲ, ਮਾਨ ਸਾਹਿਬ ਨਾਲ ਡਟ ਕੇ ਖੜ੍ਹੇ ਔਰ ਇਸ ਔਖੀ ਘੜੀ ਤੇ ਖਾਸ ਕਰ ਬਹੁਤ ਮਜ਼ਬੂਤੀ ਨਾਲ ਅਸੀਂ ਲੜਾਈ ਲੜ ਰਹੇ ਹਾਂ।
ਜੀ
ਜਿੱਥੋਂ ਤੱਕ ਗੱਲ BJP ਦੀ ਰਾਜਨੀਤੀ, ਉਹ ਤਾਂ ਸੁਭਾਵਿਕ, ਉਹ ਤਾਂ ਪੂਰੇ ਮੁਲਕ ਨੂੰ ਹੀ ਪਤਾ ਹੈ ਵੀ ਤੋੜ ਮੋੜ ਮਰੋੜ, ਜੋੜ ਤੋੜ, ਖਰੀਦ ਫਰੋਖਤ, ਉਹ BJP ਦੀ ਰਾਜਨੀਤੀ ਰਹੀ ਆ। ਔਰ ਆਮ ਆਦਮੀ ਪਾਰਟੀ ਵਾਸਤੇ ਵੀ ਤਸੱਲੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਤੇ ਇਹਨਾਂ ਦਾ ਜਿਹੜਾ ਜੋੜ ਤੋੜ ਦਾ ਅਸਰ ਅੱਜ ਤੱਕ ਨਹੀਂ ਹੋਇਆ। ਚੰਡੀਗੜ੍ਹ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਸੋ ਉਹ ਵੀ ਫੇਲ ਰਹੀ ਹੈ ਭਾਜਪਾ।
ਹੂੰ
ਹਾਂ, ਕਾਂਗਰਸ ਦੀਆਂ ਬਹੁਤ ਸਾਰੀਆਂ ਸਰਕਾਰਾਂ ਉਹਨਾਂ ਨੇ ਤੋੜੀਆਂ ਔਰ ਉਹਨਾਂ ਦੀ ਰਾਜਨੀਤੀ ਵੀ ਭਾਜਪਾ ਦੀ ਇਹੀ ਹੈ।
ਜੀ
ਲੇਕਿਨ ਆਮ ਆਦਮੀ ਪਾਰਟੀ ਦੀ ਜਦੋਂ ਗੱਲ ਆ ਜਾਂਦੀ ਹੈ, ਸਾਡੇ ਲੀਡਰ ਦੀ ਕ੍ਰੈਡੀਬਿਲਟੀ, ਅੱਜ ਅਸੀਂ ਜਿਹੜੀ ਅਰਵਿੰਦ ਕੇਜਰੀਵਾਲ ਜਿਹੜੀ ਲੜਾਈ ਲੜ ਰਹੇ ਇਸ ਮੁਲਕ 'ਚ ਤਾਨਾਸ਼ਾਹੀ ਦੇ ਖਿਲਾਫ, ਮੋਦੀ ਉਹਨਾਂ ਦੀ ਮਨਮਰਜ਼ੀ ਦੇ ਖਿਲਾਫ, ਆਮ ਗਰੀਬ ਦੀ ਲੜਾਈ ਅਗਰ ਕੋਈ ਲੜ ਰਿਹਾ, ਅਰਵਿੰਦ ਕੇਜਰੀਵਾਲ ਜੀ ਲੜ ਰਿਹਾ ਔਰ ਅਸੀਂ ਉਹਨਾਂ ਦੇ ਸਿਪਾਹੀ ਹਾਂ। ਸੋ ਆਮ ਆਦਮੀ ਪਾਰਟੀ ਡਟ ਕੇ ਇਸ ਮੁਸ਼ਕਲ ਦਾ ਸਾਹਮਣਾ ਕਰੂਗੀ ਔਰ ਆਉਣ ਵਾਲੇ ਟਾਈਮ ਤੁਸੀਂ ਦੱਸੋਗੇ, ਦੇਖੋਗੇ ਇੱਕ ਬਹੁਤ ਵੱਡਾ ਜਿਹੜਾ ਜ਼ਖੀਰਾ, ਇੱਕ ਬਹੁਤ ਵੱਡਾ ਕਾਫਲਾ ਆਮ ਆਦਮੀ ਪਾਰਟੀ ਦਾ ਪੂਰੇ ਮੁਲਕ 'ਚ ਬਣੂਗਾ ਅਰਵਿੰਦ ਜੀ ਦੀ ਅਗਵਾਈ 'ਚ।
ਜੀ, ਬਹੁਤ ਸ਼ੁਕਰੀਆ ਕੰਗ ਸਾਹਿਬ, dainiksavera ਨੂੰ ਸਮਾਂ ਦੇਣ ਵਾਸਤੇ ਜੀ, ਬਹੁਤ ਸ਼ੁਕਰੀਆ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।